ਅੱਗੇ ਮਾਹੌਲ ਚਾਲ ਦੇਖੋ, ਮਾਹੌ- ਮਾਹੌਲ ਪੂਰਾ ਵੇਵੀ। ਇੱਥੇ ਵੀ ਸੰਗ- ਲੋ ਜੀ, ਤਕਰੀਬਨ ਸਾਨੂੰ ਦਸ ਪੰਦਰਾਂ ਮਿੰਟ ਹੋ ਚੁੱਕੇ ਨੇ ਇੱਥੇ ਜਿਹੜਾ ਬਿਲਕੁਲ ਅਸੀਂ ਗੁਰਦੁਆਰਾ ਸਾਹਿਬ ਦੇ ਨੇੜੇ ਆ। ਛਾਈ ਜਾਤੀ ਏਕਤਾ ਅਨੇਕਤਾ ਬੁਲਾਈ ਜਾਤੀ, ਹੋਵਤੀ ਕੁਚੀਲਤਾ ਕਤੇਬਨ ਕੁਰਾਨ ਕੀ। ਪਾਪ ਪਰ ਪੱਕ ਜਾਤੇ ਧਰਮਤ ਸਕ ਜਾਤੇ, ਵਰਨ ਗਰਕ ਜਾਤੇ ਸਹਿਤ ਵਿਧਾਨ ਕੀ। ਦੇਵੀ ਦੇਵ ਦੋਹਰੇ ਸੰਤੋਖ ਸਿੰਘ ਦੂਰ ਹੋਤੇ, ਰੀਤੀ ਮਿਟ ਜਾਤੀ ਤਥਾ ਵੇਦਨ ਪੁਰਾਨ ਕੀ। ਸ਼੍ਰੀ ਗੁਰੂ ਗੋਬਿੰਦ ਸਿੰਘ ਪਾਵਨ ਪਰਮ ਸੂਰ, ਮੂਰਤੀ ਨਾ ਹੋਤੀ ਜੇਕਰ ਕਿਰਪਾ ਨਿਧਾਨ ਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖਾਲਸਾ ਸਾਜਨਾ ਦਿਵਸ ਹੈ ਤੇ ਸਾਰਿਆਂ ਨੂੰ ਖਾਲਸਾ ਸਾਜਨਾ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ। ਅੱਜ ਅਸੀਂ ਜਿਹੜੀ ਵਲੌਗ ਦੀ ਸ਼ੁਰੂਆਤ ਹੈ ਉਹ ਫਤਿਹ ਤੋਂ ਕੀਤੀ ਹੈ। ਸੋ ਕਿਉਂਕਿ ਅੱਜ ਖਾਲਸਾ ਸਾਜਨਾ ਦਿਵਸ ਹੈ ਔਰ ਅਸ- ਹੁਣ ਜਿਹੜੀ ਮੈਂ ਅੱਜ ਦੀ ਜਿਹੜੀ ਰਾਈਡ ਹੈ ਉਹ ਅਨੰਦਪੁਰ ਸਾਹਿਬ ਦੀ ਕਰ ਰਿਹਾ ਤੇ ਅਸੀਂ ਹੁਣ ਬਸ ਥੋੜਾ ਲੇਟ ਹੋ ਚੁੱਕੇ ਹਾਂ। ਅ, ਵੈਸੇ ਅੱਠ ਪੰਤਾਲੀ ਹੋ ਗਏ ਨੇ, ਨਿਕਲਣਾ ਥੋੜਾ ਸਵੇਰੇ ਜਲਦੀ ਸੀਗਾ, ਬਟ ਅਸੀਂ ਹੁਣ ਜੋ ਹੈ ਉਹ ਮੈਂ ਇਕੱਲਾ ਹੀ ਵੈਸੇ ਜਾ ਰਿਹਾ ਤੇ ਅਨੰਦਪੁਰ ਸਾਹਿਬ ਜਾ ਰਿਹਾ ਤੇ ਆ ਕੇ ਉੱਥੇ ਜਾ ਕੇ ਤੁਹਾਨੂੰ ਜਿਹੜਾ ਹੈ ਉੱਥੋਂ ਦਰਸ਼ਨ ਕਰਾਣੇ ਆ ਜੀ ਤੁਹਾਨੂੰ। ਆਜੋ ਸਾਡੇ ਨਾਲ। ਲੋ ਜੀ, ਆਪਾਂ ਚੱਲ ਚੁੱਕੇ ਹਾਂ ਔਰ ਤਕਰੀਬਨ ਟਾਈਮ ਹੋਇਆ ਇਸ ਟਾਈਮ ਨੌ ਵੱਜ ਚੁੱਕੇ ਨੇ। ਅਨੰਦਪੁਰ ਸਾਹਿਬ ਨੂੰ ਹੁਣ ਆਪਾਂ ਚੱਲ ਚੁੱਕੇ ਹਾਂ। ਹੁਣ ਰਸਤੇ 'ਚ ਦੇਖਦੇ ਹਾਂ ਕਿੰਨਾ ਟ੍ਰੈਫਿਕ ਹੁੰਦਾ ਹੈ, ਬਟ ਟ੍ਰੈਫਿਕ ਜ਼ਰੂਰ ਹੋਏਗਾ ਕਿਉਂਕਿ ਅੱਜ ਖਾਲਸਾ ਸਾਜਨਾ ਦਿਵਸ ਵੀ ਹੈ, ਸੰਡੇ ਵੀ ਹੈ ਔਰ ਦੂਸਰੀ ਗੱਲ ਇਹ ਹੈ ਕਿ ਜਿਸ ਰਸਤੇ ਆਪਾਂ ਜਾ ਰਹੇ ਹਾਂ ਉਸ ਸਾਈਡ ਅਨੰਦਪੁਰ ਸਾਹਿਬ ਅ, ਦੂਰੋਂ ਦਰਾਜ ਬਹੁਤ ਲੋਕੀ ਆਉਂਦੇ ਨੇ। ਸੋ ਮੇਰਾ ਸੀ ਮੇਰਾ ਬਹੁਤ ਦੇਰ ਦਾ ਮਨ ਸੀ ਵੀ ਖਾਲਸਾ ਸਾਜਨਾ ਦਿਵਸ ਦੇ ਉੱਤੇ ਜਿਹੜਾ ਅਨੰਦਪੁਰ ਸਾਹਿਬ ਜਾਇਆ ਜਾਵੇ। ਸੋ ਤੁਹਾਨੂੰ ਜਾਣਦੇ ਹਾਂ ਜੀ, ਨਾਲੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਔਰ ਉੱਥੋਂ ਦਾ ਜਿਹੜੇ ਨੇ ਉਹ ਦ੍ਰਿਸ਼ ਦਿਖਾਉਂਦੇ ਹਾਂ ਤੁਹਾਨੂੰ ਔਰ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਾਉਂਦੇ ਹਾਂ ਜੀ ਤੁਹਾਨੂੰ। ਲੋ ਜੀ, ਆਪਾਂ ਰੋਪੜ ਕ੍ਰਾਸ ਕਰ ਚੁੱਕੇ ਹਾਂ ਔਰ ਰੋਪੜ ਕ੍ਰਾਸ ਕਰਦੇ ਹੀ ਜਿਹੜਾ ਹੈ ਉਹ ਟ੍ਰੈਫਿਕ ਜ਼ਿਆਦਾ ਹੋ ਗਿਆ, ਤੁਸੀਂ ਦੇਖ ਰਹੇ ਹੋਗੇ ਅੱਗੇ, ਕਿਉਂਕਿ ਮੈਨੂੰ ਲੱਗਦਾ ਕਿ ਜਿੰਨੀ ਵੀ ਇਹ ਸਾਰਾ ਟ੍ਰੈਫਿਕ ਹੈ ਅ, ਅਨੰਦਪੁਰ ਸਾਹਿਬ ਇੱਥੋਂ ਦੀ ਰਹਿ ਗਿਆ ਤਕਰੀਬਨ ਇਕਤਾਲੀ ਕਿਲੋਮੀਟਰ ਤੇ ਹੁਣ ਜਿਹੜਾ ਟ੍ਰੈਫਿਕ ਹੈ ਸਾਰਾ ਮੈਨੂੰ ਲੱਗਦਾ ਸ਼ਾਇਦ ਅਨੰਦਪੁਰ ਸਾਹਿਬ ਦਾ ਹੀ ਹੈ, ਜਿਹੜੀ ਸੰਗਤਾਂ ਜਾ ਰਹੀਆਂ ਨੇ। ਤੁਸੀਂ ਦੇਖੋਗੇ ਰਸਤੇ ਦੇ ਵਿੱਚ, ਖੈਰ ਅੱਗੇ ਤਾਂ ਮੇਰੇ ਇਸ ਟਾਈਮ ਇਨੋਵਾ ਹੈ, ਉਹ ਦੇਖੋ ਅੱਗੇ ਜਿਹੜੀ ਹੈ ਛੋਟੇ ਛੋਟੇ ਟਰਾਲੀਆਂ ਵੀ ਜਾ ਰਹੀਆਂ ਤੇ ਇਹ ਛੋਟੇ ਹਾਥੀ ਵੀ ਜਾ ਰਹੇ ਹੈ। ਇਹ ਸਾਰੀ ਸੰਗਤ ਜਿਹੜੀ ਹੈਗੀ ਆ ਉਹ ਮੇਰੇ ਖਿਆਲ ਨਾਲ ਪਿੰਡਾਂ ਤੋਂ ਅਨੰਦਪੁਰ ਸਾਹਿਬ ਜਾ ਰਹੀ ਹੈ ਕਿਉਂਕਿ ਅੱਜ ਬਹੁਤ ਵੱਡਾ ਦਿਨ ਹੈ, ਖਾਲਸਾ ਸਾਜਨਾ ਦਿਵਸ ਹੈ ਸਾਡਾ, ਸੋ ਔਰ ਵਿਸਾਖੀ ਹੈ। ਸੋ ਇਸ ਕਰਕੇ ਜਿਹੜੀ ਸੰਗਤ ਹੈ ਉਹ ਸਾਰੀ ਅਨੰਦਪੁਰ ਸਾਹਿਬ ਜਾ ਰਹੀ ਹੈ। ਇਸ ਟਾਈਮ ਤੁਸੀਂ ਦੇਖੋਗੇ ਕਿ ਅ, ਇੱਥੇ ਕਰਕੇ ਟ੍ਰੈਫਿਕ ਬਹੁਤ ਜ਼ਿਆਦਾ ਹੈ ਤੇ ਇੱਕ ਮਿੰਟ, ਓਕੇ ਓਕੇ, ਤੋ ਆਪਾਂ ਹੁਣ ਇੱਥੇ ਥੋੜੀ ਰੋਡ ਦੀ ਕਨਫਿਊਜ਼ਨ ਰਹਿੰਦੀ ਹੈ, ਬਟ ਕੋਈ ਚੱਕਰ ਨਹੀਂ ਹੈ। ਇੱਥੇ ਰੋਡ ਥੋੜੀ ਜਿਹੀ ਖਰਾਬ ਹੈ। ਓਹੋ, ਇਹ ਰੋਡ ਬਹੁਤ ਜ਼ਿਆਦਾ ਗਲਤ ਹੈ। ਇਹ ਰੋਡ ਜਿਹੜੀ ਹੈ ਐਕਚੁਅਲੀ ਬਣ ਰਹੀ ਹੈ ਇੱਧਰੋਂ, ਮੈਨੂੰ ਦੂਜੇ ਪਾਸੋਂ ਲੈਣਾ ਚਾਹੀਦਾ ਸੀਗਾ, ਬਟ ਐਨੀਵੇਜ਼ ਇੱਥੇ ਥੋੜਾ ਧਿਆਨ ਨਾਲ ਜਾਣਾ ਪਏਗਾ, ਕਿਉਂਕਿ ਨਾ ਰੋਡ ਇਹ ਉੱਪਰੋਂ ਦੀ ਇਹਨਾਂ ਨੇ ਖੁਦਰੀ ਕਰ ਦਿੱਤੀ ਹੈ ਇਹਨੂੰ। ਉਹਦੇ ਉੱਤੇ ਹੁਣ ਹਾਲੇ ਜਿਹੜਾ ਹੈਗਾ ਉਹ ਬਜਰੀ ਵਗੈਰਾ ਗੇਰ ਕੇ ਰੋਡ ਬਣੇਗੀ। ਇੱਥੇ ਬਾਈਕ ਚਲਾਉਣੀ ਬਹੁਤ ਮੁਸ਼ਕਿਲ ਹੁੰਦੀ ਹੈ, ਸੋ ਇਸ ਕਰਕੇ ਇੱਥੇ ਜਿਹੜੀ ਸਪੀਡ ਹੈ ਉਹ ਮੈਂ ਬਹੁਤ ਸਲੋ ਰੱਖੀ ਹੈ। ਇੱਥੇ ਸਲੋ ਹੀ ਸਪੀਡ ਰੱਖਾਂਗੇ। ਇਹ ਸਾਈਡ ਤੋਂ ਕੋਸ਼ਿਸ਼ ਕਰਦਾ ਮੈਂ, ਜੇ ਸਾਈਡ ਤੋਂ ਨਿਕਲਦੀ ਹੈ ਤਾਂ, ਕਿਉਂਕਿ ਨੀਚੇ ਰੋਡ ਬਹੁਤ ਖਰਾਬ ਹੈ। ਅੱਗੇ ਜਾ ਕੇ ਰੋਡ ਠੀਕ ਹੋ ਜਾਏਗੀ। ਇਹ ਰੋਡ ਕਾਫੀ ਦੇਰ ਦੀ ਇਦਾਂ ਹੀ ਚੱਲ ਰਹੀ ਹੈ। ਮੈਂ ਲਾਸਟ ਟਾਈਮ ਵੀ ਜਦੋਂ ਆਇਆ ਸੀਗਾ, ਜਦੋਂ ਉਦੋਂ ਵੀ ਇਹੀ ਹਾਲ ਸੀਗਾ। ਤੇ ਬਟ ਆਪਾਂ ਇਹ ਇੱਥੋਂ ਕੱਢ ਲਾਂਗੇ ਹੁਣ, ਠੀਕ ਹੈ। ਲੋ ਜੀ, ਗੁਰਦੁਆਰਾ ਸਾਹਿਬ ਤੋਂ ਉਧਰਲੇ ਪਾਸੇ ਤੋਂ ਦੇਖੋਗੇ ਸ਼ਬਦ ਕੀਰਤਨ ਚੱਲ ਰਿਹਾ ਹੈ, ਗੁਰਦੁਆਰਾ ਪੰਜ ਪਿਆਰੇ ਭਾਈ ਹਿੰਮਤ ਸਿੰਘ ਜੀ। ਦੇਖੋਗੇ ਸਾਈਡ ਦੇ ਉੱਤੇ ਮੇਰੇ ਇੱਧਰ ਜਿਹੜੇ ਨੇ ਨਿਸ਼ਾਨ ਸਾਹਿਬ ਔਰ ਝੰਡੇ ਮਿਲ ਰਹੇ ਨੇ, ਜਿਹੜੇ ਆਪਣੀ ਬਾਈਕਸ ਦੇ ਉੱਤੇ ਜਿਹੜੇ ਨੇ ਕਈ ਲਗਾ ਰਹੇ ਨੇ। ਔਰ ਹੁਣ ਅੱਗੇ ਤੁਸੀਂ ਦੇਖੋਗੇ, ਅੱਗੇ ਇਹ ਜਿੰਨੀ ਸੰਗਤ ਹੈ ਇਹ ਸਾਰੀ ਇਹ ਉਹੀ ਹੈ ਟਰੱਕ ਹੈ ਨਾ ਜਿਹੜਾ ਪਿੱਛੇ ਸਾਨੂੰ ਮਿਲਿਆ ਸੀਗਾ। ਇਹ ਸਾਰੇ ਆਨੰਦਪੁਰ ਸਾਹਿਬ ਜਾ ਰਹੇ ਨੇ। ਅੱਗੇ ਮੈਂ ਤੁਹਾਨੂੰ ਦਿਖਾਣਾ ਵਾਂ, ਜੇ ਮੁੰਡੇ ਅੱਗੇ ਨਿਕਲ ਗਏ, ਉਹਨਾਂ ਨੇ ਬਾਈਕਸ ਦੇ ਉੱਤੇ ਜਿਹੜੇ ਸੀਗੇ ਝੰਡੇ ਲਗਾਏ ਹੋਏ ਸੀਗੇ। ਇਹ ਸਾਰੇ ਜਿਹੜੇ ਨੇ ਆਨੰਦਪੁਰ ਸਾਹਿਬ, ਸ਼੍ਰੀ ਆਨੰਦਪੁਰ ਸਾਹਿਬ ਜਾ ਰਹੇ ਨੇ ਤੇ ਆਪਾਂ ਵੀ ਤੁਹਾਨੂੰ ਪਹੁੰਚ ਕੇ ਦਿਖਾਉਂਦੇ ਹਾਂ ਜੀ। ਹੁਣ ਬਸ ਥੋੜਾ ਜਿਹਾ ਹੀ ਸਫ਼ਰ ਰਹਿ ਗਿਆ, ਇਸ ਤੋਂ ਬਾਅਦ ਕੀਰਤਪੁਰ ਸਾਹਿਬ ਆਏਗਾ। ਕੀਰਤਪੁਰ ਸਾਹਿਬ ਕ੍ਰਾਸ ਕਰਕੇ ਫਿਰ ਉੱਥੋਂ ਦੀ ਆਨੰਦਪੁਰ ਸਾਹਿਬ ਨੇੜੇ ਹੀ ਹੈ। ਲਓ ਜੀ, ਇੱਥੋਂ ਦੀ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਤੀਹ ਇਕੱਤੀ ਕਿਲੋਮੀਟਰ ਰਹਿ ਗਿਆ ਹੈ ਆਨੰਦਪੁਰ ਸਾਹਿਬ। ਸਾਹਮਣੇ ਜਿਹੜਾ ਤੁਸੀਂ ਟਰੱਕ ਦੇਖ ਰਹੇ ਹੋ, ਇਹ ਵੀ ਮੈਨੂੰ ਲੱਗਦਾ ਹੈ ਜਿਹੜੀ ਸੰਗਤ ਹੈ ਇਹ ਪਿੰਡ ਤੋਂ ਆਈ ਹੈ ਔਰ ਪਿੰਡਾਂ ਤੋਂ ਸੰਗਤ ਇੱਦਾਂ ਹੀ ਆ ਰਹੀ ਹੈ। ਉੱਪਰ ਵੀ ਦੇਖੋ ਡਬਲ ਡੈਕਰ ਬਣਾ ਰੱਖਿਆ ਟਰੱਕ ਨੂੰ, ਨੀਚੇ ਵੀ ਹੈਗੀ ਹੈ ਬੰਦੇ ਬੈਠੇ ਔਰ ਉੱਪਰਲੇ ਪਾਸੇ ਵੀ ਤੁਸੀਂ ਦੇਖੋਗੇ ਬੰਦੇ ਬੈਠੇ ਨੇ। ਤੇ ਅੱਗੇ ਜਾ ਕੇ ਮੈਂ ਤੁਹਾਨੂੰ ਦਿਖਾਣਾ ਹਾਂ, ਔਰ ਹੁਣ ਮੈਂ ਤੁਹਾਨੂੰ ਦਿਖਾਣਾ, ਆਹ ਦੇਖੋ ਸਾਈਡ ਤੇ ਮੋਟਰਸਾਈਕਲਾਂ ਉੱਤੇ ਵਿਦ ਫੈਮਿਲੀ ਜਿਹੜੇ ਬੰਦੇ ਜਾ ਰਹੇ ਨੇ ਅੱਗੇ ਝੰਡੇ ਲਗਾ ਕੇ। ਇਸ ਟਾਈਮ ਹੁਣ ਇਹ ਜਿਹੜੀ ਸਾਰੀ ਕੀ ਕਹਿੰਦੇ ਨੇ ਰੋਡ ਹੈ, ਇਹ ਥੋੜੀ ਜਿਹੜੀ ਹੈਗੀ ਰਸ਼ ਵਾਲੀ ਰਹਿੰਦੀ ਹੈਗੀ ਹੈ, ਇਸ ਕਰਕੇ ਤੇ ਆਪਾਂ ਥੋੜਾ ਬੜੇ ਆਰਾਮ ਨਾਲ ਹੀ ਚੱਲਾਂਗੇ, ਜ਼ਿਆਦਾ ਰਸ਼ ਨਹੀਂ ਪਾਵਾਂਗੇ। ਲੋ ਜੀ, ਆਹ ਦੇਖੋ ਹੁਣ ਤੁਸੀਂ, ਮੈਂ ਤੁਹਾਨੂੰ ਮੋਟਰਸਾਈਕਲ ਉੱਤੇ ਝੰਡੇ ਦਿਖਾਣੇ ਸੀ, ਆਹ ਝੰਡੇ ਤੇ ਸਾਹਮਣੇ ਸੰਗਤ ਦੇਖੋ ਜੀ, ਡਬਲ ਡੈਕਰ ਟਰੱਕ। ਸ਼ਾਬਾਸ਼। ਇਹ ਗਲਤ ਗੱਲ ਹੈ ਯਾਰ, ਇਦਾਂ ਸੁੱਟਣਾ ਨਹੀਂ ਚਾਹੀਦਾ ਸੜਕ ਦੇ ਉੱਤੇ।
ਇਹ ਨਾਰਮਲੀ ਸਾਡੇ ਪੰਜਾਬ ਜਾਂਦਾ ਹੈ। ਆਹ ਦੇਖੋ ਜੀ, ਝੰਡੇ ਲੱਗੇ ਨੇ ਔਰ ਸਾਹਮਣੇ ਮੁੰਡੇ ਜਿਹੜੇ ਨੇ ਮੋਟਰਸਾਈਕਲਾਂ ਉੱਤੇ, ਜਿਨ੍ਹਾਂ ਨੇ ਲਗਾਏ ਨੇ ਨਿਸ਼ਾਨ ਸਾਹਿਬ ਦੇ ਝੰਡੇ, ਨਿਸ਼ਾਨ ਸਾਹਿਬ ਲਗਾਇਆ। ਲੋ ਜੀ, ਦੇਖੋ ਹੁਣ ਇੱਥੋਂ ਦੀ ਰਸ਼ ਜਿਹੜਾ ਸ਼ੁਰੂ ਹੋ ਗਿਆ। ਸ੍ਰੀ ਅਕਾਲ ਜਕਾਰਿਆਂ ਦੀ ਆਵਾਜ਼ ਗੂੰਜ ਰਹੀ ਹੈ। ਔਰ ਇੱਥੋਂ ਮੈਂ ਜਿਸ ਤਰ੍ਹਾਂ ਤੁਹਾਨੂੰ ਕਿਹਾ, ਜਿੱਦਾਂ ਜਿੱਦਾਂ ਅਨੰਦਪੁਰ ਸਾਹਿਬ ਨੇੜੇ ਆਏਗਾ, ਜਿਹੜਾ ਰਸ਼ ਹੈ ਉਹ ਵੱਧਦਾ ਜਾਏਗਾ, ਟ੍ਰੈਫਿਕ ਵੱਧਦਾ ਜਾਏਗਾ। ਔਰ ਇੱਥੋਂ ਹੀ ਆਪਾਂ ਅੰਦਾਜ਼ਾ ਲਾ ਸਕਦੇ ਕਿ ਅੱਗੇ ਜਾ ਕੇ ਕਿੰਨਾ ਰਸ਼ ਆਪਾਂ ਨੂੰ ਮਿਲ ਸਕਦਾ ਹੈ। ਇਹ ਜਿਹੜਾ ਸਾਰਾ ਤੁਸੀਂ ਦੇਖੋਗੇ, ਇੱਥੇ ਹੁਣ ਟਰੱਕ ਵੀ ਨੇ, ਟਰਾਲੀਆਂ ਵੀ ਨੇ। ਇੱਥੋਂ ਰਸ਼ ਸਟਾਰਟ ਹੋ ਚੁੱਕਾ ਪ੍ਰੋਪਰ। ਇੱਧਰ ਪਿੱਛੇ ਤੁਸੀਂ ਦੇਖਿਆ ਨਾ, ਬਹੁਤ ਰਸ਼ ਸੀਗਾ, ਕਿਉਂਕਿ ਇੱਧਰੋਂ ਦੀ ਵਿੱਚ ਰਸਤਾ ਕੀਰਤਪੁਰ ਸਾਹਿਬ ਵੀ ਜਾਂਦਾ ਹੈ ਔਰ ਉਹ ਸਾਹਮਣੇ ਜਿਹੜਾ ਰਸਤਾ ਹੈਗਾ ਉਹ ਅਨੰਦਪੁਰ ਸਾਹਿਬ ਜਾਂਦਾ। ਤੁਸੀਂ ਦੇਖੋਗੇ ਹੁਣ ਇਹ ਸਾਰੀ ਕਿੰਨੀਆਂ ਸੰਗਤਾਂ ਨੇ, ਅੱਗੇ ਵੀ ਸਾਨੂੰ ਜਿਹੜਾ ਹੈਗਾ ਉਹ ਰਸ਼ ਮਿਲੇਗਾ, ਕਿਉਂਕਿ ਕੁਝ ਸੰਗਤਾਂ ਜਿਹੜੀਆਂ ਨੇ ਉਹ ਕੀਰਤਪੁਰ ਸਾਹਿਬ ਜਾ ਰਹੀਆਂ ਨੇ, ਫਿਰ ਉੱਥੋਂ ਦੇ ਦਰਸ਼ਨ ਕਰਦੇ ਹੋਏ ਕਈ ਅੱਗੇ ਅਨੰਦਪੁਰ ਸਾਹਿਬ ਜਾਣਗੇ। ਅਨੰਦਪੁਰ ਸਾਹਿਬ ਤਕਰੀਬਨ ਇੱਥੋਂ ਦੀ ਹੁਣ ਸਿਰਫ ਦਸ ਕਿਲੋਮੀਟਰ ਰਹਿੰਦਾ ਹੈ। ਪਿੱਛੇ ਬਹੁਤ ਰਸ਼ ਸੀਗਾ। ਚਲੋ ਬਾਈਕ ਦੇ ਨਾਲ ਕੀ ਹੁੰਦਾ, ਆਸਾਨੀ ਹੈ, ਪਰ ਗੱਡੀਆਂ ਵਾਲੇ ਹਾਲੇ ਵੀ ਪਿੱਛੇ ਖੜੇ ਨੇ, ਟਰੱਕਾਂ ਵਾਲੇ ਹਾਲੇ ਵੀ ਪਿੱਛੇ। ਉਹ ਦੇਖੋ ਸਾਹਮਣੇ ਤੁਸੀਂ ਕਿੱਦਾਂ ਟਰੱਕ ਲਦਾ ਲੱਦਿਆ ਹੈ। ਸੋ ਆਹ ਚੀਜ਼ ਹੈ ਕਿ ਹੁਣ ਸਾਹਮਣੇ ਦਾ ਦ੍ਰਿਸ਼ ਦੇਖੋ। ਓਹੋ, ਇੱਕ ਤਾਂ ਨਾ ਇੱਥੇ ਲੋਕੀ ਰੇਸ ਲਗਾਉਣ ਦੀ ਬੜੀ ਕੋਸ਼ਿਸ਼ ਕਰਦੇ ਨੇ, ਹਰ ਕੋਈ ਸੋਚਦਾ ਕਿ ਮੈਂ ਪਹਿਲੇ ਕੱਢ ਲਾਂ, ਇਹ ਨਹੀਂ ਦੇਖਣਗੇ ਕਿੱਧਰ ਗੱਡੀ ਹੈ। ਅੱਗੇ ਆ ਦੇਖੋ, ਇਹਦਾ ਟਾਇਰ ਦਾ ਕੰਮ ਹੋਇਆ ਪਿਆ ਬਾਈ ਦੇ ਤਾਂ ਵੀ। ਚਲੋ ਕੋਈ ਗੱਲ ਨਹੀਂ, ਆਪਾਂ ਗੁਰੂ ਘਰ ਜਾ ਰਹੇ ਹਾਂ। ਆਹ ਦੇਖੋ ਜੀ, ਇੱਧਰ ਤੁਸੀਂ ਅਲੱਗ-ਅਲੱਗ ਕਿਵੇਂ ਟਰੈਕਟਰ ਲਦਾ ਲਦ ਮੱਥਾ ਟੇਕ ਕੇ ਮੈਂ ਕਿਹਾ ਸ਼ਾਇਦ ਵਾਪਿਸ ਆ ਰਹੇ ਨੇ। ਤੇ ਅੱਗੇ ਜਾ ਕੇ ਵੀ ਸਾਨੂੰ ਬਹੁਤ ਰਸ਼ ਮਿਲੇਗਾ। ਅੱਗੇ ਦਾ ਹੁਣ ਤੁਸੀਂ ਨਜ਼ਾਰਾ ਦੇਖੋ, ਸਾਹਮਣੇ ਦੂਰ ਉੱਪਰ ਪਹਾੜ ਵੀ ਨਜ਼ਰ ਆ ਰਹੇ ਹੈ ਹਲਕੇ ਹਲਕੇ ਜਿਹੇ, ਸ਼ਾਇਦ ਕੈਮਰਾ ਜਸਟੀਫਾਈ ਨਾ ਕਰ ਪਾਏ। ਇੱਧਰ ਬਸ ਇਹੀ ਚੱਕਰ ਹੈ, ਵਿੱਚੋਂ ਦੀ ਕਿਸੇ ਟਾਈਮ ਵੀ ਟ੍ਰੈਫਿਕ ਨਿਕਲ ਆਉਂਦਾ। ਆ ਜਾਓ ਜੀ, ਮਿਲਦੇ ਅੱਗੇ ਚੱਲਦੇ ਆਪਾਂ। ਤੁਸੀਂ ਹੁਣ ਆਪਾਂ ਜਿਹੜਾ ਹੈ ਉਹ ਅਨੰਦਪੁਰ ਸਾਹਿਬ ਐਂਟਰ ਕਰਨ ਲੱਗੇ ਹਾਂ। ਸਾਹਮਣੇ ਜਿਹੜਾ ਹੈਗਾ ਉਸ ਗੇਟ ਤੋਂ ਤੁਸੀਂ ਅੰਦਾਜ਼ਾ ਲਗਾ ਲਿੱਤਾ ਹੋਣਾ ਹੈ ਕਿ ਆਪਾਂ ਹੁਣ ਨੰਦਾ ਦੀ ਪੁਰੀ ਅਨੰਦਪੁਰ ਸਾਹਿਬ ਜਿਹੜਾ ਆਪਾਂ ਪਹੁੰਚ ਚੁੱਕੇ ਹਾਂ। ਔਰ ਟਰਾਲੀਆਂ ਮੇਰੇ ਸੱਜੇ ਹੱਥ ਦੇਖੋ, ਟਰਾਲੀਆਂ ਦਰਸ਼ਨ ਕਰਕੇ ਜਿਹੜੇ ਨੇ ਅਲੱਗ-ਅਲੱਗ ਤਰ੍ਹਾਂ ਦੀ ਟਰਾਲੀਆਂ ਸਜੀਆਂ ਸਜਾਈਆਂ ਨੇ। ਬਸ ਮੇਰੇ ਖਿਆਲ 'ਚ ਅਨੰਦਪੁਰ ਸਾਹਿਬ ਨੇੜੇ ਹੀ ਹੈ। ਆਹ ਦੇਖੋ ਸਾਈਡਾਂ ਤੇ ਲੰਗਰ ਲੱਗੇ ਨੇ, ਏਦਾਂ ਰਸਤੇ 'ਚ ਬਹੁਤ ਲੰਗਰ ਲੱਗੇ ਹੋਏ ਨੇ, ਬਹੁਤ ਜ਼ਿਆਦਾ ਲੰਗਰ ਲੱਗੇ ਹੋਏ ਨੇ। ਤੇ ਇਹ ਸਾਰੀਆਂ ਜੋ ਅਨੰਦਪੁਰ ਸਾਹਿਬ ਚਾਰ ਕਿਲੋਮੀਟਰ ਦਿਖਾ ਰਿਹਾ, ਮਤਲਬ ਬਸ ਨੇੜੇ ਹੀ ਹੈ। ਔਰ ਇਹ ਜਿਹੜਾ ਰਸ਼ ਹੈ ਇਹ ਸਭ ਉੱਥੋਂ ਦਾ ਰਸ਼ ਹੈ।
ਲਓ ਜੀ, ਕਣਕਾਂ ਕੱਟਣ ਦਾ ਵੀ ਟਾਈਮ ਹੈ। ਵੈਸੇ ਦੇਖੋ ਜੀ, ਮੈਂ ਅਕਾਲ ਬਾਈਕਰਸ ਜਿਹੜੀ ਸਾਡਾ ਗਰੁੱਪ ਹੈਗਾ, ਮੈਂ ਉਹਨਾਂ ਨੂੰ ਕਿਹਾ ਸੀਗਾ ਰਾਈਡ ਬਣਾਉਣ ਲਈ, ਬਟ ਕੀ ਸੰਡੇ ਕਰਕੇ ਨਾ ਹਰ ਇੱਕ ਦੇ ਆਪਣੇ ਆਪਣੇ ਰੁਝੇਵੇ ਹੁੰਦੇ ਨੇ, ਸੋ ਇਸ ਕਰਕੇ ਰਾਈਡ ਬਣ ਨਹੀਂ ਸਕੀ। ਸੋ ਮੈਂ ਸੋਚਿਆ ਵੀ ਕੋਈ ਕਿਉਂ ਨਾ ਮੈਂ ਸੋਲੋ ਰਾਈਡ ਕਰ ਲਵਾਂ। ਤੇ ਆਹ ਦੇਖੋ ਜੀ ਜੀਪਾਂ, ਕਿਆ ਬਾਤ। ਸੋ ਮੈਂ ਸੋਲੋ ਰਾਈਡ ਕਰ ਲਿੱਤੀ ਆ ਤੇ ਮੈਂ ਕਿਹਾ ਵੀ ਚਲੋ ਬਣਾ ਲੈਂਦੇ ਆ। ਲਓ ਜੀ, ਤਕਰੀਬਨ ਸਾਨੂੰ ਦਸ ਪੰਦਰਾਂ ਮਿੰਟ ਹੋ ਚੁੱਕੇ ਨੇ ਇੱਥੇ ਜਿਹੜਾ ਬਿਲਕੁਲ ਅਸੀਂ ਗੁਰਦੁਆਰਾ ਸਾਹਿਬ ਦੇ ਨੇੜੇ ਆ ਔਰ ਇੱਥੇ ਰਸ਼ ਬਹੁਤ ਜ਼ਿਆਦਾ ਹੈ, ਕਿਉਂਕਿ ਤੁਸੀਂ ਦੇਖੋਗੇ ਵੱਡੀ ਵੱਡੀ ਟਰਾਲੀਆਂ ਔਰ ਟਰੱਕ ਸਭ ਐਸੀ ਰੋਡ ਤੇ ਉੱਤੇ ਨੇ, ਬਾਈਕਸ, ਮੋਟਰਸਾਈਕਲ, ਸਾਰਾ ਕੁਝ। ਅੱਗੇ ਦੇਖਦੇ ਆ ਸਾਨੂੰ ਕੋਈ ਜਗ੍ਹਾ ਮਿਲਦੀ ਹੈ, ਫਿਰ ਉੱਥੇ ਬਾਈਕ ਲਗਾਉਂਦੇ ਹਾਂ ਆਪਾਂ, ਫਿਰ ਚਲਦੇ ਹਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਵਾਸਤੇ। ਲਓ ਜੀ, ਬਾਈਕ ਆਪਾਂ ਬੜੀ ਸੋਹਣੀ ਜਗ੍ਹਾ ਮੇਰੇ ਫਰੈਂਡ ਦੇ ਘਰ ਖੜਵਾਤੀ, ਤੁਹਾਨੂੰ ਮਿਲਾਵਾਂਗੇ। ਐਕਚੁਅਲੀ ਬਾਈਕ ਦਾ ਜਿਹੜਾ ਚਸਕਾ ਮੈਨੂੰ ਉਹਨੇ ਹੀ ਪਾਇਆ ਸੀਗਾ। ਔਰ ਤੁਸੀਂ ਇਹ ਦੇਖੋਗੇ ਇੱਧਰ ਆਪਾਂ ਹੁਣ ਗੁਰਦੁਆਰਾ ਸਾਹਿਬ 'ਚ ਐਂਟਰ ਕਰ ਗਿਆ। ਇਹ ਬੈਕ ਸਾਈਡ ਹੈਗੀ, ਆਪਾਂ ਫਰੰਟ ਤੋਂ ਨਹੀਂ ਗਏ, ਫਰੰਟ ਤੋਂ ਵੀ ਦਿਖਾਵਾਂਗੇ। ਬੜੀ ਖੂਬਸੂਰਤ ਕਹਿੰਦੇ ਸਜਾਇਆ ਹੋਇਆ ਹੈ। ਇਹ ਅੰਦਰ ਵੀ ਟਰੈਕਟਰਸ ਲੱਗੇ ਨੇ, ਰਸਤੇ ਰਸਤੇ ਤੇ ਲੰਗਰਸ ਨੇ। ਉਹ ਦੇਖੋ ਜੀ ਉੱਪਰ ਸੰਗਤਾਂ। ਤੇ ਆਪਾਂ ਪਹਿਲਾਂ ਜਿਹੜਾ ਜਾਂਦੇ ਆ ਤੇ ਅੰਦਰ ਮੱਥਾ ਟੇਕ ਰਹੇ ਆ। ਪਹਿਲੇ ਆਪਾਂ ਹੁਣ ਜੋੜੇ ਉਤਾਰਦੇ ਆ। ਇੱਧਰ ਜੋੜਾ ਘਰ ਵੀ ਹੈ, ਇਹ ਲੰਗਰ ਹਾਲ ਹੈ ਮੇਰੇ ਆਹ ਦੇਖੋ ਜੀ। ਤੇ ਆਪਾਂ ਅੰਦਰ ਜਾ ਕੇ ਜੋੜੇ ਉਤਾਰ ਕੇ, ਰਸ਼ ਪੂਰਾ ਹੈ ਹਨਾ, ਤੇ ਅੰਦਰ ਜਾ ਕੇ ਮੱਥਾ ਟੇਕਦੇ ਹਾਂ। ਲੋ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ। ਇੱਧਰ ਤੁਸੀਂ ਦੇਖੋਗੇ ਸੰਗਤਾਂ ਦਾ ਰਸ਼ ਪੂਰਾ ਔਰ ਸਜਾਇਆ ਕਿੰਨਾ ਸੋਹਣਾ ਹੋਇਆ। ਆਪਾਂ ਹੁਣ ਦੇਖਦੇ ਹਾਂ ਕਿੱਧਰੋਂ ਲਾਈਨ 'ਚ ਲੱਗਣਾ, ਉਸ ਪਾਸਿਓਂ ਦੇਖਦੇ ਹਾਂ ਜੇ ਲਾਈਨ ਤੇ ਲੱਗ ਸਕਦੇ ਹਾਂ।
ਸਾਰਾ ਡੱਬੇ ਡੈਮ ਹੋਇਆ ਵਿਚਾਰੇ ਨੂੰ।
ਲੋ ਜੀ, ਆਪਾਂ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਲਿਆ। ਐਕਚੁਅਲੀ ਅਲੱਗ-ਅਲੱਗ ਥਾਵਾਂ ਤੋਂ ਮੱਥਾ ਟੇਕਣ ਲਈ ਇਹਨਾਂ ਨੇ ਰਸਤੇ ਬਣਾਏ ਹੋਏ ਸੀਗੇ ਔਰ ਆਪਾਂ ਉਸ ਸਾਈਡ ਤੋਂ ਜਿਹੜਾ ਆਏ ਹਾਂ ਤੇ ਮੱਥਾ ਟੇਕਿਆ। ਇਹ ਗੁਰਦੁਆਰਾ ਸਾਹਿਬ ਦੀ ਸਜਾਵਟ ਕੀਤੀ ਹੋਈ ਹੈ ਔਰ ਰਸ਼ ਜਿਹੜਾ ਹੈਗਾ ਸੰਗਤਾਂ ਦਾ ਪੂਰਾ ਹੈ। ਇਹ ਤੁਸੀਂ ਦੇਖੋਗੇ ਇੱਧਰਲੇ ਪਾਸੇ ਆਸ-ਪਾਸ ਦਾ ਨਜ਼ਾਰਾ ਆਨੰਦਪੁਰ ਸਾਹਿਬ ਦਾ, ਉਹ ਦੇਖੋ ਜੀ।
ਕਰੋ ਜੀ ਦਰਸ਼ਨ ਸੰਗਤ ਜੀ। ਉਹ ਦੇਖੋ ਜੀ, ਉਸ ਸਾਈਡ ਜਿਹੜੀ ਹੈ ਸੰਗਤ ਖੜੀ ਹੈ, ਆਪਾਂ ਉਧਰੋਂ ਮੱਥਾ ਟੇਕਿਆ ਸੀਗਾ। ਇਹ ਗੁਰਦੁਆਰਾ ਸਾਹਿਬ ਦਾ ਬਾਹਰਲਾ ਦ੍ਰਿਸ਼ ਹੈ ਜੀ, ਬਹੁਤ ਖੂਬਸੂਰਤ ਫਲਾਵਰਸ ਨਾਲ ਸਜਾਇਆ ਗਿਆ। ਮੈਂ ਤੁਹਾਨੂੰ ਉੱਪਰੋਂ ਦੀ ਹੁਣ ਦਿਖਾਣਾ ਅਨੰਦਪੁਰ ਸਾਹਿਬ ਦਾ ਨਜ਼ਾਰਾ ਜੀ। ਆਹ ਦੇਖੋ ਜੀ, ਇਹ ਮੇਲਾ ਲੱਗਿਆ ਹੈ ਜੀ। ਔਰ ਉਹ ਦੇਖੋ ਜੀ, ਉਹ ਦੇਖੋ ਸਰੋਵਰ। ਇਹ ਉੱਪਰੋਂ ਦੀ ਦ੍ਰਿਸ਼ ਹੈ ਜੀ, ਤੁਸੀਂ ਦੇਖੋਗੇ। ਇੱਥੇ ਵੀ ਸੰਗਤਾਂ ਦੇ ਬੈਠਣ ਦਾ ਇੰਤਜ਼ਾਮ ਹੈ, ਉਹ ਦੇਖੋ ਜੀ। ਦੇਖੋ ਜੀ, ਸਾਨੂੰ ਬਹੁਤ ਸੋਹਣੇ ਦਰਸ਼ਨ ਹੋ ਗਏ। ਅਸੀਂ ਦਸ ਮਿੰਟ ਦੇ ਅੰਦਰ ਮੈਂ ਜਿਹੜਾ ਮੱਥਾ ਟੇਕ ਲਿੱਤਾ। ਅਸੀਂ ਉਸ ਪਾਸੇ ਦੀ ਸੀਗੇ ਜਿਹੜੇ ਆਏ ਸੀਗੇ। ਇਧਰੋਂ ਦੀ ਹੁਣ ਤੁਸੀਂ ਦੇਖੋ ਕਿੰਨਾ ਖੂਬਸੂਰਤ ਨਜ਼ਾਰਾ। ਇੱਧਰ ਵੀ ਜਿਹੜਾ ਹੈਗਾ, ਤੁਸੀਂ ਦੇਖੋਗੇ ਜਿਹੜਾ ਮੇਨ ਰਸਤਾ ਹੈ, ਇੱਧਰ ਕਿੰਨਾ ਸੋਹਣਾ ਸਜਾਇਆ ਹੋਇਆ। ਮੈਂ ਤੁਹਾਨੂੰ ਅੱਗੇ ਜਾ ਕੇ ਦਿਖਾਣਾ। ਇੱਧਰ ਦੇਖੋ ਜੀ, ਉਹ ਦੇਖੋ ਜੀ, ਇਹ ਜਦੋਂ ਐਂਟਰੀ ਹੈ ਤੇ ਐਂਟਰੀ ਦੇ ਉੱਤੇ ਇਸ ਤਰ੍ਹਾਂ ਦਾ ਕੁਝ ਸਜਾਇਆ ਹੋਇਆ ਜੀ। ਇਹ ਉਹ ਦੇਖੋ ਜੀ ਸੰਗਤਾਂ। ਬਾਕੀ ਆਪਾਂ ਹੁਣ ਦੂਸਰੇ ਪਾਸੇ ਜਾਂਦੇ ਹਾਂ, ਪਹਿਲੇ ਆਪਾਂ ਲੰਗਰ ਛਕਦੇ ਹਾਂ, ਫਿਰ ਆਪਾਂ ਚੱਲਦੇ। ਲਓ ਜੀ, ਲੰਗਰ ਛਕਣ ਆਪਾਂ ਆ ਚੁੱਕੇ ਹਾਂ। ਦੇਖੋ ਲੰਗਰ ਆ ਗਿਆ, ਆ ਗਈਆਂ ਥਾਲੀਆਂ, ਆ ਗਏ ਪ੍ਰਸ਼ਾਦੇ। ਅੱਜ ਮੱਥਾ ਬਹੁਤ ਸੋਹਣਾ ਟੇਕਿਆ ਗਿਆ, ਬੜੇ ਸੋਹਣੇ ਦਰਸ਼ਨ ਹੋਏ। ਉਹ ਦੇਖੋ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਫੋਟੋ। ਇੱਥੋਂ ਤੁਸੀਂ ਖਰੀਦਦਾਰੀ ਕਰੋ। ਵਾਹ ਜੀ ਵਾਹ, ਕੀ ਬਾਤ ਹੈ। ਅੰਦਰ ਦੇਖਦੇ ਹਾਂ, ਹਨਾ, ਇੱਕ ਕੜਾ ਦੇਖਣਾ, ਅੰਦਰ ਦੇਖਦੇ ਹਾਂ, ਆ ਜਾਓ। ਹਾਂ ਛੋਟਾ ਹੈ।
ਇਹ ਭਾਂਡੇ ਇਹ ਛੋਟਾ ਹੈ ਯਾਰ।
ਆਓ ਜੀ, ਤੁਹਾਨੂੰ ਦਿਖਾਈਏ।
ਬਾਜ਼ਾਰ ਦੀਆਂ ਰੌਣਕਾਂ ਦਿਖਾਈਏ ਤੁਹਾਨੂੰ, ਮੇਲਾ ਦਿਖਾਈਏ, ਬਾਹਰ ਝੂਟੇ ਝਾਟੇ ਦਿਖਾਈਏ। ਲੰਗਰ ਆਪਾਂ ਛਕ ਲਿਆ ਤੇ ਹੁਣ ਆਪਾਂ ਤੁਹਾਨੂੰ ਬਾਜ਼ਾਰ ਦਾ ਮਾਹੌਲ ਦਿਖਾ ਰਹੇ ਹਾਂ। ਬਾਜ਼ਾਰ ਦਾ ਮਾਹੌਲ ਦੇਖੋ, ਦੁਕਾਨਾਂ ਦੇਖੋ, ਬੰਦੇ ਦੇਖੋ। ਉਹ ਦੇਖੋ ਜੀ ਸਾਹਮਣੇ ਝੂਲੇ ਝਾਲੇ ਲੱਗੇ ਆ, ਜਿਸਨੇ ਝੂਟੇ ਝਾਟੇ ਲੈਣੇ ਝੂਟੇ ਝਾਟੇ ਲਵੇ। ਲੋ ਜੀ, ਮੈਂ ਤੁਹਾਨੂੰ ਦਿਖਾਣਾ, ਆਹ ਦੇਖੋ ਬਾਹਰੋਂ ਦੀ ਤਖਤ ਸ੍ਰੀ ਕੇਸਗੜ੍ਹ ਸਾਹਿਬ। ਇੱਥੋਂ ਬਾਹਰੋਂ ਸਜਾਵਟ ਦੇਖੋ ਤੁਸੀਂ, ਕਿੰਨੀ ਜ਼ਬਰਦਸਤ ਹੈ। ਇਹ ਦੇਖੋ ਜੀ ਰੌਣਕਾਂ। ਔਰ ਇਹ ਤੁਸੀਂ ਦੇਖੋ ਕਿ ਇੱਧਰੋਂ ਦੀ ਉੱਪਰ ਉਹ ਰਿਹਾ ਗੁਰਦੁਆਰਾ ਸਾਹਿਬ, ਔਰ ਇੱਥੋਂ ਦੀ ਕਿੰਨੀ ਸੋਹਣੀ ਸਜਾਵਟ ਕੀਤੀ ਗਈ ਐਂਟਰੀ ਗੇਟ ਤੋਂ। ਔਰ ਤੁਸੀਂ ਦੇਖਿਆ ਹੋਣਾ ਕਿ ਅਕਸਰ ਇਹ ਖੜੇ ਹੁੰਦੇ ਨੇ, ਪੰਜਾਬੀ ਭਾਸ਼ਾ ਨੂੰ ਪ੍ਰਮੋਟ ਕਰਦੇ ਨੇ ਔਰ ਜਿਹੜੇ ਗਲਤ ਗਾਣੇ ਹੁੰਦੇ ਨੇ ਉਹਨਾਂ ਨੂੰ ਬੰਦ ਕਰਨ ਦੀ ਡਿਮਾਂਡ ਕਰਦੇ ਨੇ। ਇਹ ਦੇਖੋ ਜੀ, ਆਜੋ ਤੁਹਾਨੂੰ ਅੱਗੇ ਦਾ ਦਿਖਾਈਏ ਬਾਜ਼ਾਰ। ਲੋ ਜੀ, ਇੱਧਰ ਬਾਹਰ ਲੱਗਿਆ ਵਿਸਾਖੀ ਦਾ ਮੇਲਾ। ਆਹ ਰਹੇ ਝੂਟੇ ਗੁਰਦੁਆਰਾ ਸਾਹਿਬ ਦੇ ਬਾਹਰ ਹੈ ਜੀ। ਇਹ ਪੂਰਾ ਬੱਚਿਆਂ ਵਾਲਾ ਮਾਹੌਲ ਹੈ ਉਰੇ, ਇੱਥੇ ਵੱਡਿਆਂ ਦਾ ਕੋਈ ਕੰਮ ਨਹੀਂ ਹੈ, ਪਰ ਫੇਰ ਵੀ ਬਾਅਦ ਚ ਝੂਲੇ ਲੈ ਰਹੇ ਨੇ। ਤੁਸੀਂ ਝੂਲੇ ਲੈਣੇ ਨੇ ਬੇਟਾ? ਲੈ ਲਓ ਬੇਟਾ, ਝੂਲੇ ਲੈ ਲਓ। ਕਿਆ ਬਾਤ ਹੈ, ਕਿਆ ਬਾਤ ਹੈ। ਆ ਜਾਓ, ਚਲੋ ਜੀ, ਆਪਾਂ ਹੁਣ ਚੱਲਦੇ ਹਾਂ। ਆ ਜਾਓ, ਚੱਲੀਏ। ਚਲੋ ਚਲੋ ਚਲੋ, ਆਪਾਂ ਹੁਣ ਚੱਲਦੇ ਹਾਂ ਤੇ ਜਾ ਕੇ ਬਾਈਕ ਚੱਕਦੇ ਹਾਂ ਆਪਣੀ, ਤੇ ਬਾਈਕ ਚੱਕਣ ਤੋਂ ਬਾਅਦ ਅੱਗੇ ਨਿਕਲਦੇ ਹਾਂ ਆਪਾਂ। ਬਾਕੀ ਆ ਦੇਖ ਲਓ ਨਜ਼ਾਰੇ, ਦੇਖ ਲਓ ਤੁਸੀਂ। ਮੇਰੇ ਨਾਲ ਵੰਸ਼ ਹੈਗਾ, ਤੁਸੀਂ ਸੋਚ ਰਹੇ ਹੋ ਕੌਣ ਹੈ, ਮੇਰੇ ਨਾਲ ਵੰਸ਼ ਹੈ। ਵੰਸ਼ ਨੇ ਕੈਮਰਾ ਸੰਭਾਲਿਆ ਸੀ। ਸ਼ਾਬਾਸ਼ ਬੇਟਾ, thank you, thank you. ਇਹ ਮੇਰੇ ਨਾਲ ਹਮੇਸ਼ਾ ਹੁੰਦਾ ਹੈ। ਚਲੋ ਜੀ ਚੱਲੀਏ, ਆਪਾਂ ਹੁਣ ਚੱਲ ਚੁੱਕੇ ਹਾਂ ਜੀ। ਇਹ ਉਹੀ ਰਸਤਾ ਦੇਖ ਲਓ ਜਿੱਥੇ ਆਂਦੀ ਵਾਰ ਇੰਨਾ ਰਸ਼ ਸੀਗਾ। ਮੈਨੂੰ ਲੱਗਦਾ ਲੈ ਫੇਰ ਦੁਬਾਰਾ ਰਸ਼ ਟੱਕਰੇਗਾ, ਪਰ ਪਿੱਛੇ ਬਿਲਕੁਲ ਰਸ਼ ਨਹੀਂ ਸੀਗਾ। ਆਪਾਂ ਨਿਕਲ ਜਾਂਗੇ ਕਿਉਂਕਿ ਇਹ ਵੱਡੇ ਵੱਡੇ ਟਰੱਕਾਂ ਦਾ ਰਸ਼ ਹੈ। ਖੈਰ ਆਪਣੀ ਬਾਈਕ ਤਾਂ ਇੱਥੋਂ ਦੀ ਨਿਕਲ ਜੇਗੀ। ਇਸ ਟਾਈਮ ਜਿਹੜੀ ਸੰਗਤ ਹੈਗੀ ਹੈ ਉਹ ਘੱਟ ਚੁੱਕੀ ਹੈ ਤੇ ਸੰਗਤ ਦਾ ਰਸ਼ ਜਿਹੜਾ ਹੈਗਾ ਉਹ ਘੱਟ ਹੈਗਾ ਹੁਣ, ਤੇ ਇਸ ਕਰਕੇ ਜਲਦੀ। ਆਹ ਦੇਖੋ ਜੀ, ਆਹ ਸਾਈਡ ਤੇ ਨਹੀਂ ਖੜਾ ਟਰੱਕ ਜਿਹੜਾ, ਇਹ ਵਿੱਚ ਪਹਿਲੇ ਅੜਿਆ ਸੀ, ਇਹਦੇ ਕਰਕੇ ਬਹੁਤ ਟ੍ਰੈਫਿਕ ਰੁਕਿਆ, ਹੁਣ ਕੱਢ ਰਿਹਾ ਇਹਨੂੰ। ਸੋ ਇਦਾਂ ਕਰਕੇ ਜਿਹੜਾ ਵਿੱਚ ਜਿਹੜਾ ਕਈ ਵਾਰੀ ਟ੍ਰੈਫਿਕ ਖੜਾ ਹੁੰਦਾ ਨਾ ਰੋਡ ਦੇ ਵਿੱਚ, ਉਹ ਜਿਹੜਾ ਪਿੱਛੇ ਜਾਮ ਲਗਾ ਦਿੰਦਾ। ਅਦਰਵਾਈਜ਼ ਨਹੀਂ ਤਾਂ ਇੱਥੋਂ ਦੀ ਵੱਡੇ ਵੱਡੇ ਜਿਹੜੇ ਟਰੱਕ ਨੇ ਤੇ ਬੱਸਾਂ ਵੀ ਨਿਕਲੀਆਂ ਨੇ।
ਫੇਰ ਦੁਬਾਰਾ ਰਸ਼ ਹੋ ਗਿਆ ਨਾ। ਕੋਈ ਗੱਲ ਨਹੀਂ, ਆਪਾਂ ਕੱਢ ਲੈਂਦੇ ਹਾਂ ਇੱਧਰੋਂ ਦੀ, ਨਿਕਲ ਜਾਏਗਾ। ਉਹੀ ਹੈ ਨਾ ਜਿਹੜੇ ਗਲਤ ਫਸਾ ਲੈਂਦੇ ਨੇ। ਇੱਕ ਮਿੰਟ, ਉਧਰੋਂ ਕੱਢਦੇ ਆ ਹਨਾ, ਪਿੱਛੇ ਉਧਰ ਹੈਗਾ ਕੋਈ ਰਸਤਾ? ਉਧਰ ਹੈਗਾ ਰਸਤਾ ਕੋਈ ਨਿਕਲਣ ਦਾ? ਲੋ ਜੀ, ਤੁਹਾਨੂੰ ਇੱਕ ਦਿਖਾਣੇ ਆ ਬੜਾ ਜ਼ਬਰਦਸਤ ਟਰੈਕਟਰ, ਉਹਦੇ ਟਾਇਰ ਦੇਖਣ ਵਾਲੇ ਹੋਣਗੇ। ਦੇਖਾਂ ਉਧਰੋਂ ਕੱਢਾਂ ਕਿ ਨਾ ਕੱਢਾਂ, ਇਧਰੋਂ ਹੀ ਕੱਢਦਾ। ਆਹ ਦੇਖੋ ਜੀ, ਟਰੈਕਟਰ ਦਿਖਾਣੇ ਆ ਤੁਹਾਨੂੰ। ਇਹ ਆਹ ਦੇਖੋ ਜੀ, ਜ਼ਬਰਦਸਤ ਟਾਇਰ ਦੇਖੋ ਕਿੰਨੇ ਤਗੜੇ ਤਗੜੇ ਟਾਇਰ ਸਿਸਟਮ ਆ ਵਿੱਚ ਫਸਾ ਕੇ ਬਹਿ ਗਏ। ਅੱਗੇ ਮਾਹੌਲ ਚਾਲ ਦੇਖੋ, ਮਾਹੌਲ ਪੂਰਾ ਵੇ ਵੀ। ਤੁਸੀਂ ਦੇਖਿਆ ਪਿੱਛੇ ਟਰਾਲੀ ਤੇ ਬੰਦੇ ਸਾਡੀ ਵੀਡੀਓ ਬਣਾ ਰਹੇ ਸੀਗੇ, ਉਹਨਾਂ ਨੂੰ ਬਹੁਤ ਵਧੀਆ ਲੱਗਿਆ। ਸ਼ਾਇਦ ਪਤਾ ਨਹੀਂ ਕੀ ਵਧੀਆ ਲੱਗਿਆ, ਬਟ ਬਹੁਤ ਵਧੀਆ ਲੱਗਿਆ। ਬਾਈਕਸ ਤੇ ਮੁੰਡੇ ਜਾ ਰਹੇ ਆ। ਇਹ ਹੱਥ 'ਚ ਕਛਹਿਰੇ ਨੇ ਕਿਆ ਇਹਨਾਂ ਦੇ? ਮੈਨੂੰ ਲੱਗਦਾ ਹੈ ਕਛਹਿਰੇ ਨੇ। ਗੰਨੇ ਦਾ ਰਸ। ਲੋ ਜੀ, ਪਿੱਛੇ ਆਪਾਂ ਹੁਣ ਰੋਹ ਪੀਤੀ ਸੀਗੀ ਤੇ ਆਪਣਾ ਰੋਹ ਪੀਤੀ ਸੀ, ਰੋਹ ਬਹੁਤ ਟੇਸਟੀ ਸੀਗੀ। ਗਰਮੀ ਲੱਗ ਰਹੀ ਸੀਗੀ ਬੜੀ ਜ਼ਿਆਦਾ ਤੇ ਇੱਥੇ ਆਪਾਂ ਥੋੜੇ ਰੁਕੇ ਸੀ। ਕੁਝ ਮੇਰਾ ਇੰਸਟਾਗ੍ਰਾਮ ਇੱਧਰ ਤੁਸੀਂ ਦੇਖ ਰਹੇ ਹੋ ਕਿ ਮੇਰਾ ਇੰਸਟਾਗ੍ਰਾਮ ਚੈਨਲ ਹਰਪ੍ਰੀਤ ਅੰਡਰਸਕੋਰ ਭਾਟੀਆ ਤੇਰਾਂ ਆ ਰਿਹਾ ਮੇਰਾ ਆਈਡੀ। ਸੋ ਉਹਦੇ ਉੱਤੇ ਬਸ ਮੈਂ ਵੀ ਸ਼ੋਰਟ ਸ਼ਾਰਟ ਵੀਡੀਓਜ਼ ਪਾਉਂਦਾ ਰਹਿੰਦਾ ਵਾਂ। Kindly like, share and subscribe. ਤੇ ਮੇਰਾ ਹਰਪ੍ਰੀਤ ਭਾਟੀਆ ਤੇਰਾਂ ਜਿਹੜਾ ਚੈਨਲ ਹੈ YouTube, ਉਹਨੂੰ ਵੀ ਲਾਈਕ ਕਰੋ। ਸੋ ਅੱਜ ਦਾ ਉਮੀਦ ਕਰਦਾ ਕਿ ਅੱਜ ਦਾ ਵਲੌਗ ਜਿਹੜਾ ਤੁਹਾਨੂੰ ਬਹੁਤ ਪਸੰਦ ਆਇਆ ਹੋਣਾ। ਸੋ ਵਲੌਗ ਦਾ ਜਿਹੜੀ ਐਂਡ ਹੈ ਮੈਂ ਉਹ ਇੱਥੇ ਹੀ ਕਰਦਾ, ਤੇ ਕਿਉਂਕਿ ਹੁਣ ਸਿੱਧਾ ਆਪਾਂ ਸਿੱਧਾ ਘਰ ਲਾਵਾਂਗੇ, ਬਸ ਪਹੁੰਚਣ ਵਾਲੇ ਹਾਂ। ਤੇ ਮਿਲਦੇ ਆ ਜੀ ਬਹੁਤ ਜਲਦੀ ਨੈਕਸਟ ਵਲੌਗ ਦੇ ਵਿੱਚ। ਤਦ ਤੱਕ ਖੁਸ਼ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ। Bye bye.